ਜੀ ਤੇ ਆਪ ਜੀ ਦਾ ਸਵਾਗਤ ਹੈ ਜੀ। ਅੱਜ ਅਸੀਂ ਗੱਲ ਕਰਾਂਗੇ ਜਿੱਥੇ ਸ਼- ਪੰਜਵੀਂ ਕਲਾਸ ਦਾ ਰਿਜ਼ਲਟ ਆਇਆ ਪੰਜਾਬ ਦੇ ਵਿੱਚ, ਜਿਹੜੇ ਜਿਹੜੇ ਬੱਚੇ ਟੌਪ ਕੀਤਾ ਬੱਚਿਆਂ ਨੇ, ਬਹੁਤ ਸਾਰੇ ਬੱਚੇ ਇਸੇ ਸਕੂਲਾਂ ਦੇ ਵਿੱਚ ਨੇਗੇ। ਇਸ ਟਾਈਮ ਅਸੀਂ ਖੜ੍ਹੇ ਆਂਗੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨਾਰਾਇਣਗੜ੍ਹ, ਜ਼ਿਲ੍ਹਾ ਸੰਗਰੂਰ ਦਾ ਇਹ ਪਿੰਡ ਹੈਗਾ, ਜਿੱਥੇ ਇੱਕ ਬੇਟੀ ਨੇ ਟੌਪ ਕੀਤਾ, ਜਿਹਨੇ ਪੰਜ ਸੌ ਦੇ ਵਿੱਚੋਂ ਪੰਜ ਸੌ ਨੰਬਰ ਲੈ ਕੇ ਗਿਆ ਬੇਟੀ। ਉੱਥੇ ਇੱਥੇ ਗੱਲਬਾਤ ਕਰ ਲੈ, ਹੈਡ ਟੀਚਰ ਸਾਡੇ ਨਾਲ ਮੌਜੂਦ ਨੇ। ਕੀ ਨਾਮ ਆਪ ਜੀ ਦਾ ਜੀ?
ਸਵਰਾਜ ਰਾਣੀ।
ਮੈਮ, ਕਿਉਂਕਿ ਬੱਚੇ ਤੁਹਾਡੇ ਸਕੂਲ ਦੇ ਵਿੱਚ ਕਿਤਾ, ਪਹਿਲੀ ਗੱਲ ਤਾਂ ਵਧਾਈ ਦਿੰਦਾ ਤੁਹਾਨੂੰ, ਟੌਪ ਆਈ ਹੈ, ਬੱਚੇ ਬਹੁਤ ਸਾਰੇ ਨੰਬਰ ਲੈ ਕੇ ਆਈ ਹੈ। ਕਿੰਨੇ ਬੱਚੇ ਨੇ ਕਲਾਸ ਦੇ ਵਿੱਚ ਤੇ ਕਿੰਨੇ ਕੁ ਨੰਬਰਾਂ ਤੇ ਬੇਟੀ ਨੇ ਟੌਪ ਕੀਤੀ?
ਸਾਡੀ ਪੰਜਵੀਂ ਦੀ ਕਲਾਸ ਵਿੱਚ ਗਿਆਰਾਂ ਬੱਚੇ ਹਨ।
ਜੀ।
ਤੇ ਇਹ ਜਿਹੜੀ ਲੜਕੀ ਹੈਗੀ ਤਰਨਜੀਤ ਕੌਰ, ਇਸ ਦੇ ਪੰਜ ਸੌ ਵਿੱਚੋਂ ਪੰਜ ਸੌ ਨੰਬਰ ਨੇ। ਇਹ ਬਹੁਤ ਹੀ ਇੰਟੈਲੀਜੈਂਟ ਲੜਕੀ ਹੈਗੀ ਹੈ।
ਜੀ, ਜੀ। ਜੀ ਜੀ
ਬਾਕੀ ਸਾਡੇ ਜਿਹੜੇ ਅਧਿਆਪਕ ਨੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ।
ਜੀ।
ਇਸ ਕਰਕੇ ਸਾਰੇ ਹੀ ਵਧਾਈ ਦੇ ਪਾਤਰ ਨੇ, ਅਧਿਆਪਕ ਵੀ ਤੇ ਬਾਕੀ ਉਹਨਾਂ ਦੇ ਪੇਰੈਂਟਸ ਵੀ, ਉਹਨਾਂ ਨੇ ਬੱਚੇ ਨੂੰ ਬਹੁਤ ਸਪੋਰਟ ਕੀਤੀ ਹੈਗੀ।
ਜੀ ਜੀ
ਅਸੀਂ ਆਉਣ ਵਾਲੇ ਸਮੇਂ ਵਿੱਚ ਸੋਚਦੇ ਹਾਂ ਵੀ ਬੱਚਾ ਇਹ ਹੋਰ ਵੀ ਅੱਗੋਂ ਤਰੱਕੀ ਕਰੇ, ਅੱਗੇ ਬੁਲੰਦੀਆਂ ਨੂੰ ਛੂਏ।
ਕਿੰਨਾ ਟਾਈਮ ਹੋ ਗਿਆ ਪੜ੍ਹਾਉਂਦੇ ਨੇ ਬੱਚੇ ਨੂੰ? ਕਿੰਨੇ ਕਿਹੜੇ ਕਿਹੜੇ ਬੱਚੇ ਪਹਿਲਾਂ ਵੀ ਕਿਤੇ ਇਦਾਂ ਦੀ ਹੋਇਆ ਕਿ ਕੋਈ ਬੱਚੇ ਟੌਪ ਕੀਤਾ ਹੋਵੇ?
ਮੈਨੂੰ ਇਸ ਸਕੂਲ ਵਿੱਚ ਆਏ ਹੋਏ ਐਜ ਏ ਹੈਡ ਟੀਚਰ ਦੋ ਸਾਲ ਹੋ ਗਏ ਹਨ। ਮਤਲਬ ਇਹ ਪਹਿਲੀ ਵਾਰੀ ਹੋਇਆ ਵੀ ਕਿਸੇ ਬੱਚੇ ਨੇ ਪੰਜ ਸੌ ਦੇ ਵਿੱਚੋਂ ਪੰਜ ਸੌ ਨੰਬਰ ਪ੍ਰਾਪਤ ਕੀਤੇ ਹਨ।
ਇੱਥੇ ਹੋਰ ਵੀ ਕਾਫੀ ਸਾਰਾ ਸਟਾਫ ਸਾਡੇ ਨਾਲ ਮੌਜੂਦ ਆ, ਸਾ- ਦਦਾਰ ਸਰ, ਕਿਉਂ ਕਾਫੀ ਲ- ਲੰਮੇ ਸਕੂਲਾਂ ਦੇ ਵਿੱਚ ਬਹੁਤ ਮਿਹਨਤ ਦੇ ਸਦਕਾ ਇਹਨਾਂ ਨੇ ਬਹੁਤ ਸਾਰੇ ਬੱਚਿਆਂ ਨੂੰ ਦੇ ਨਾਲ ਵੀ ਕਿਉਂਕਿ ਜੀਵਨ ਬਤੀਤ ਕੀਤਾ ਹੈ, ਜਿਹੜੇ ਬੱਚਿਆਂ ਦੇ ਨਾਲ ਇਹਨਾਂ ਨੇ ਪੜ੍ਹਾਈ ਦੇ ਜਦੋਂ ਅ, ਇਹਨਾਂ ਦੀ ਜ- ਗੱਲਬਾਤ ਕਰਦੇ ਆ, ਇਹਨਾਂ ਨੂੰ ਪਹਿਲਾਂ ਵੀ ਅ, ਜ਼ਿਲ੍ਹਾ ਪੱਧਰ ਤੇ ਅਵਾਰਡ ਮਿਲ ਚੁੱਕਿਆ ਹੈਗਾ। ਇਸ ਟਾਈਮ ਹੁਣ ਜਿਹਨੇ ਦੀ ਜੁਆਇਨਿੰਗ ਹੋਈ ਹੈ, ਨਵਾਂ ਜਦੋਂ ਬਦਲੀ ਕਰ- ਹੋ ਕੇ ਆਈ ਹੈਗੀ, ਨਾਰਾਇਣਗੜ੍ਹ ਹੋ ਕੇ ਆਈ ਹੈ। ਇੱਥੇ ਗੱਲਬਾਤ ਕਰ ਲੈ। ਸਰ, ਸਾਡੇ ਚੈਨਲ ਤੇ ਆਪ ਜੀ ਦਾ ਸਵਾਗਤ ਹੈ ਜੀ।
ਮਿਹਰਬਾਨੀ ਜੀ, ਧੰਨਵਾਦ, ਬਹੁਤ ਬਹੁਤ ਸਵਾਗਤ ਹੈ।
ਸਰ, ਕਿੰਨੇ ਬੱਚੇ ਸੀ ਤੁਹਾਡੇ ਕਲਾਸ ਦੇ ਵਿੱਚ? ਕਾਫੀ ਸਾਰੇ ਬੱਚੇ ਸਾਨੂੰ ਦਿਖਾਈ ਦੇ ਰਹੇ ਹੈਗੇ ਤੇ ਜਿਹੜੀ ਬੇ- ਬੇਟੀ ਪਾਸ ਆਈ ਹੈ, ਟੌਪ ਕੀਤਾ ਇਹਨੇ ਬੇਟੀ ਨੇ, ਤੇ ਕਿੰਨੇ ਨੰਬਰਾਂ ਦੇ ਵਿੱਚੋਂ ਕਿੰਨੇ ਨੰਬਰ ਲੈ ਕੇ ਆਏਗੀ?
ਮੈਨੂੰ ਇਸ ਸਕੂਲ ਦੇ ਵਿੱਚ ਲਗਭਗ ਇੱਕ ਸਾਲ ਹੋਇਆ ਜੀ, ਇੱਕ ਸਾਲ ਤੋਂ ਥੋੜਾ ਘੱਟ ਹੀ ਸਮਾਂ ਹੋਇਆ ਤੇ ਮੇਰੇ ਕੋਲ ਆਉਣ ਸਾਰ ਮੈਨੂੰ ਪੰਜਵੀਂ ਜਮਾਤ ਸਾਡੀ ਮੁੱਖ ਅਧਿਆਪਕਾ ਜੀ ਵੱਲੋਂ ਦਿੱਤੀ ਗਈ ਹੈ ਤੇ ਉਸ ਦੇ ਵਿੱਚ ਕੁੱਲ ਗਿਆਰਾਂ ਬੱਚੇ ਸੀ ਪੰਜਵੀਂ ਜਮਾਤ ਦੇ ਵਿੱਚ ਤੇ ਸਾਰੇ ਬੱਚੇ ਲਗਭਗ ਅੱਸੀ ਪਰਸੈਂਟ ਤੋਂ ਉੱਪਰ ਨੰਬਰ ਲਏ ਨੇ, ਜਿਹਦੇ ਵਿੱਚੋਂ ਤਰਨਪ੍ਰੀਤ ਕੌਰ, ਪੁੱਤਰੀ ਅਵਤਾਰ ਸਿੰਘ, ਵਾਸੀ ਨਰੈਣਗੜ੍ਹ, ਇਹਨੇ ਪੰਜ ਸੌ ਵਿੱਚੋਂ ਪੰਜ ਸੌ ਨੰਬਰ ਪ੍ਰਾਪਤ ਕੀਤੇ ਨੇ, ਭਾਵ ਸੌ ਪ੍ਰਤੀਸ਼ਤ ਨੰਬਰ ਇਹਨੇ ਪ੍ਰਾਪਤ ਕੀਤੇ ਨੇ।
ਜੀ ਜੀ ਜੀ।
ਸਾਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਮਾਣ ਹੈ ਇਸ ਬੱਚੇ ਤੇ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਬੱਚਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਸਰ, ਕਿਉਂਕਿ ਵੀ ਅ, ਬੱਚੇ ਹੋਰ ਵੀ ਸਾਰੇ ਤੁਹਾਡੇ ਲਾਗਲੇ ਕੇ ਸਕੂਲਾਂ ਦੇ ਵਿੱਚੋਂ ਟੌਪ ਕੀਤਾ ਹੋਵੇ, ਬੱਚਿਆਂ ਨੇ ਵਧੀਆ ਅੱਛੇ ਨੰਬਰ ਲੈ ਕੇ ਪਾਸ ਹੋਏ ਹੋਣ, ਹੋਰ ਵੀ ਤੁਹਾਨੂੰ ਇਨਫੋਰਮੇਸ਼ਨ ਕੋਈ ਹੈਗੀ ਨੇੜੇ ਤੇ ਸਕੂਲਾਂ ਦੇ ਵਿੱਚ?
ਅ, ਫਿਲਹਾਲ ਸਰ ਮੇਰੇ ਧਿਆਨ 'ਚ ਕੋਈ ਹੈ ਨਹੀਂ ਵੀ ਸਾਡੇ ਬਲਾਕ ਦੇ ਵਿੱਚ, ਕਿਉਂਕਿ ਸਾਡਾ ਬਲਾਕ ਸੁਨਾਮ ਦੋ ਬਲਾਕ ਹੈ ਜ਼ਿਲ੍ਹਾ ਸੰਗਰੂਰ ਦਾ, ਤੇ ਉਹਦੇ ਵਿੱਚੋਂ ਫਿਲਹਾਲ ਮੈਨੂੰ ਸਾਰੇ ਬ- ਬਲਾਕ ਦੇ ਵਿੱਚੋਂ ਕੋਈ ਖਬਰ ਤਾਂ ਹੈ ਨਹੀਂ ਅਜੇ। ਹੋ ਸਕਦਾ ਕੋਈ ਹੋਰ ਸਕੂਲ ਵੀ ਹੋਣ, ਹੋਰ ਬੱਚੇ ਵੀ ਹੋਣ ਇਸ ਸਾਡੇ ਬਲਾਕ ਦੇ ਵਿੱਚੋਂ ਜਿਨ੍ਹਾਂ ਨੇ ਪੰਜ ਸੌ ਵਿੱਚੋਂ ਪੰਜ ਸੌ ਨੰਬਰ ਪ੍ਰਾਪਤ ਕੀਤੇ ਹੋਣ।
ਵੀ ਕਾਫੀ ਸਾਰੇ ਕੋਈ ਬੱਚੇ ਟੀ- ਅ, ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹ ਰਹੇ ਆ, ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਸਰ, ਸਾਡੀ ਬੇਨਤੀ ਹੈ ਪਿੰਡ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਵੀ ਸਰਕਾਰੀ ਸਕੂਲਾਂ ਦੇ ਵਿੱਚ ਸਭ ਤੋਂ ਪਹਿਲੀ ਗੱਲ ਹੈ ਵੀ ਇੱਥੇ ਕੁਆਲੀਫਾਈਡ ਸਟਾਫ ਹੈ।
ਬਹੁਤ ਮਿਹਨਤਾਂ ਕਰਕੇ, ਸਖਤ ਮਿਹਨਤਾਂ ਕਰਕੇ ਅਧਿਆਪਕ ਬਣੇ ਨੇ। ਅਤੇ ਦੂਸਰੀ ਗੱਲ, ਸਰਕਾਰ ਵੱਲੋਂ ਬੱਚਿਆਂ ਨੂੰ ਬਹੁਤ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਜਿਹਦੇ ਵਿੱਚੋਂ ਮੈਂ ਕੁਛ ਕੁ ਦੇ ਨਾਂ ਗਿਣਾਉਣ ਲੱਗਾ।
ਜੀ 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 ਜੀ
ਜਿਵੇਂ ਕਿ ਦੁਪਹਿਰ ਦਾ ਖਾਣਾ ਬਿਲਕੁਲ ਮੁਫਤ ਹੈ। ਹਰ ਰੋਜ਼ ਹਰੇਕ ਨਵੇਂ ਦਿਨ ਨਵਾਂ ਖਾਣਾ ਬਣਦਾ। ਜਿਵੇਂ ਮੈਂ ਕੁਝ ਉਦਾਹਰਨ ਦਿੰਦਾ, ਸੋਮਵਾਰ ਨੂੰ ਜਿਵੇਂ ਦਾਲ ਰੋਟੀ ਆ, ਮੰਗਲਵਾਰ ਨੂੰ ਦਾਲ ਚੌਲ ਨੇ, ਬੁੱਧਵਾਰ ਨੂੰ ਛੋਲੇ ਪੂਰੀਆਂ, ਇਸ ਤਰ੍ਹਾਂ ਮਤਲਬ ਵਰਾਇਟੀ ਦਾ ਖਾਣਾ ਮਿਲਦਾ, ਪੌਸ਼ਟਿਕ ਖਾਣਾ ਮਿਲਦਾ।
ਜੀ ਜੀ
ਦੂਸਰੀ ਗੱਲ, ਕਿਤਾਬਾਂ ਬਿਲਕੁਲ ਫਰੀ ਨੇ, ਵਰਦੀਆਂ ਬਿਲਕੁਲ ਫਰੀ ਨੇ, ਸਾਫ਼ ਪਾਣੀ, ਪੀਣ ਵਾਲੇ ਪਾਣੀ ਦਾ ਸਾਫ਼ ਪ੍ਰਬੰਧ ਹੈ ਪੂਰਾ ਐਨ। ਅਤੇ ਹੋਰ ਵੀ ਬੱਚਾ ਕੋਈ, ਜੇ ਕੋਈ ਬੱਚਾ ਬਿਮਾਰ ਹੋ ਜਾਂਦਾ, ਕੋਈ ਇਸ ਤਰ੍ਹਾਂ ਦੀ ਬ- ਬੱਚੇ ਨੂੰ ਬਿਮਾਰੀ, ਕੋਈ ਢਿੱਲ ਮੱਠ ਹੋ ਜਾਂਦੀ ਹੈ, ਤਾਂ ਉਹਦਾ ਇਲਾਜ ਆ ਜਿਹੜਾ ਉਹ ਸਰਕਾਰ ਵੱਲੋਂ ਫਰੀ ਕੀਤਾ ਜਾਂਦਾ ਅਤੇ ਬੱਚਿਆਂ ਨੂੰ ਵਜ਼ੀਫਾ ਦਿੱਤਾ ਜਾਂਦਾ। ਜਿਹੜੇ ਬੱਚੇ ਹੋਣਹਾਰ ਨੇ, ਸਕਾਲਰਸ਼ਿਪ, ਉਹਨਾਂ ਨੂੰ ਸਪੈਸ਼ਲ ਸਕਾਲਰਸ਼ਿਪ ਲੱਗਦੀ ਹੈ। ਅਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਹੂਲਤਾਂ ਨੇ ਜਿਹੜੀਆਂ ਇਸ ਮਤਲਬ ਥੋੜ੍ਹੇ ਸਮੇਂ ਦੇ ਵਿੱਚ ਗਿਣਾਈਆਂ ਨਹੀਂ ਜਾ ਸਕਦੀਆਂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਓ ਅਤੇ ਤਾਂ ਜੋ ਆਪਣਾ ਪੰਜਾਬ ਦੇਸ਼ ਤਰੱਕੀ ਵੱਲ ਵੱਧ ਸਕੇ।
ਬੇਟੀ ਨਾਲ ਵੀ ਗੱਲਬਾਤ ਕਰ ਕਰਨਾ ਹੈ। ਕਿਵੇਂ ਬੇਟਾ, ਕਿ- ਕਿਵੇਂ ਲੱਗ ਰਿਹਾ ਤੁਹਾਨੂੰ ਤੇ ਟੌਪ ਕੀਤਾ ਤੁਸੀਂ ਨੇ? ਬਹੁਤ ਅੱਛੀ ਗੱਲ ਹੈ, ਪਹਿਲਾਂ ਤਾਂ ਵਧਾਈ ਦੇਣਾ ਤੁਹਾਨੂੰ ਬੇਟਾ। ਤੇ ਕਿਵੇਂ ਲੱਗਿਆ, ਕਿਉਂਕਿ ਬੱਚੇ ਹੋਰ ਕਾਫੀ ਸਾਰੇ ਤੁਸੀਂ ਪੇਪਰ ਦੇਣ ਜਦੋਂ ਜਾਂਦੇ ਸੀ, ਕਿਸ ਤਰ੍ਹਾਂ ਮਹਿਸੂਸ ਹੁੰਦਾ?
ਬਹੁਤ ਵਧੀਆ ਲੱਗਿਆ ਜੀ।
ਤੇ ਹਾਂ, ਤੁਹਾਡੇ ਪੇਰੈਂਟਸ ਨੇ ਤੁਹਾਡਾ ਹੈਲਪ ਕੀਤੀ ਹੋਵੇ, ਕਿੰਨਾ ਤੁਹਾਡੇ ਨਾਲ ਹੈਲਪ ਕੀਤੀ ਪੜ੍ਹਨ ਦੇ ਲਈ?
ਬਹੁਤ ਮਦਦ ਕੀਤੀ ਹੈ ਜੀ ਸਾਡੀ।
ਤੇ ਪੇਰੈਂਟਸ ਵੀ ਨਾਲ ਮੌਜੂਦ ਨੇ। ਸਾਰਾ ਇੱਕ ਤਾਂ ਪਹਿਲੀ ਗੱਲ ਤਾਂ ਤੁਹਾਨੂੰ ਵਧਾਈ ਦਿੰਦੇ ਹੈਗੇ ਤੇ ਤੁਹਾਡੀ ਬੇਟੀ ਨੇ ਟੌਪ ਕੀਤਾ, ਬਹੁਤ ਅੱਛੀ ਗੱਲ ਹੈ, ਕਿਉਂਕਿ ਬੱਚੇ ਅੱਛੇ ਨੰਬਰ ਲੈ ਕੇ ਟੌਪ ਕਰਦੇ ਬੱਚੇ, ਕਿਉਂਕਿ ਇੱਕ ਤਾਂ ਸਰਕਾਰੀ ਸਕੂਲ ਦੇ ਵਿੱਚੋਂ ਬੱਚੇ ਨੇ ਪੜ੍ਹ ਕੇ ਅੱਗੇ ਵਧਣਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ ਸਰ। ਸਰ, ਮੇਰੀ ਬੇਟੀ ਨੇ ਟੌਪ ਕੀਤਾ। ਸਭ ਤੋਂ ਪਹਿਲਾਂ ਤਾਂ ਸਾਰੇ ਸਕੂਲ ਸਟਾਫ ਨੂੰ ਮੈਂ ਜਾਂ ਮੇਰੇ ਪਿੰਡ ਵਾਸੀਆਂ ਨੂੰ ਸਾਰਿਆਂ ਨੂੰ ਵਧਾਈਆਂ ਦਿੰਦਾ ਜੀ। ਇਹਦੇ ਵਿੱਚ ਸਭ ਤੋਂ ਹ- ਵੱਧ ਮਿਹਨਤ ਸਾਡੇ ਸਕੂਲ ਸਟਾਫ ਸਰਦਾਰ ਦਦਾਰ ਸਿੰਘ ਜੀ, ਹਰਦੀਪ ਸਿੰਘ ਜੀ ਤੇ ਮੈਡਮ ਸਵਰਾਜ ਜੀ ਨੇ, ਇਹਨਾਂ ਨੇ ਬਹੁਤ ਮਿਹਨਤ ਕਰਾਈ ਹੈ ਜੀ। ਇਹ ਸਕੂਲ ਦੇ ਟਾਈਮ ਤੋਂ ਬਾਅਦ ਵੀ ਇਹਨਾਂ ਨੂੰ ਮਿਹਨਤ ਕਰਾਉਂਦੇ ਰਹੇ ਨੇ ਜੀ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ ਇਸ ਇਹਨਾਂ ਨੂੰ, ਮਤਲਬ ਮੇਰੀ ਬੇਟੀ ਤਰਨਪ੍ਰੀਤ ਨੂੰ ਟੌਪ ਕਰਾਉਣ ਦੇ ਵਿੱਚ ਜੀ। ਮੈਂ ਤਾਂ ਜੀ ਇੱਕ ਮੇਰਾ ਸੰਦੇਸ਼ ਹੋਰ ਆ ਮੇਰਾ ਪਿੰਡ ਵਾਸੀਆਂ ਨੂੰ ਕਿ ਹੋਰ ਸਾਰੇ ਪਿੰਡ ਵਾਸੀਆਂ ਦੇ ਵੀ, ਪੰਜਾਬ 'ਚ ਵੀ ਜਿੰਨੇ ਵੀ ਨੇ, ਵੀ ਪ੍ਰਾਈਵੇਟਾਂ ਨਾਲੋਂ ਸਰਕਾਰੀ ਸਕੂਲਾਂ ਦੇ ਵਿੱਚ ਵੱਧ ਸਹੂਲਤਾਂ ਨੇ, ਬੱਚਿਆਂ ਨੂੰ ਇੱਥੇ ਪੜ੍ਹਾਓ ਜੀ। ਕੁਆਲੀਫਾਈਡ ਸਟਾਫ ਹੈ ਜੀ। ਬਹੁਤ ਬਹੁਤ ਮੈਂ ਤਾਂ ਜੀ ਇਹਨਾਂ ਦਾ ਬਹੁਤ ਬਹੁਤ ਦਿਲੋਂ ਸ਼ੁਕਰੀਆ ਕਰਦਾ ਜੀ ਵੀ ਇਹਨਾਂ ਨੇ ਮਤਲਬ ਮੇਰੀ ਬੇਟੀ ਨੂੰ ਇੰਨੀ ਮਿਹਨਤ ਕਰਾਈ ਤੇ ਪੰਜਾਬ ਦੇ ਵਿੱਚੋਂ ਟੌਪ ਤੇ ਲਿਆਂਦਾ ਜੀ। ਬਹੁਤ ਸ਼ੁਕਰੀਆ, ਧੰਨਵਾਦ ਜੀ।
ਸਰ, ਇੱਥੇ ਕਾਫੀ ਲੰਮੇ ਸਮੇਂ ਤੋਂ, ਕਿਉਂਕਿ ਪਹਿਲਾਂ ਇਹਨਾਂ ਨੇ ਦੱਸਿਆ ਗਿਆ ਵੀ ਅਸੀਂ ਲੁਧਿਆਣੇ ਡਿਊਟੀ ਕਰਕੇ ਆਏ, ਉੱਥੇ ਜਿਹੜੇ ਬ- ਬੱਚੇ ਸੀ, ਉੱਥੇ ਜਿਹੜੇ ਆਪਣੇ ਹਿੰਦੂ ਭਾਈਚਾਰੇ ਨਾਲ ਕਾਫੀ ਸਾਰੇ ਰਿਲੇਟਡ ਬੱਚੇ ਨੂੰ ਪੜ੍ਹਾ ਕੇ ਆਏ ਨੇਗੇ, ਕਿਉਂਕਿ ਪੰਜਾਬੀ ਬੱਚੇ ਦੱਸਿਆ ਗਿਆ ਕਿਤੇ ਘੱਟ ਦੇਖਣ ਨੂੰ ਮਿਲਦੇ ਸੀਗੇ, ਤੇ ਅੱਜ ਇੱਥੇ ਅ, ਸਾਡੇ ਨਾਲ ਮੌਜੂਦ ਨੇਗੇ। ਇੱਥੇ ਵੀ ਕਾਫੀ ਲੰਮਾ ਸਮਾਂ ਹੋ ਗਿਆ ਇਹਨੂੰ ਪੜ੍ਹਾਉਂਦਿਆਂ ਨੂੰ। ਅ, ਕਿਵੇਂ ਲੱਗਦਾ ਤੁਹਾਨੂੰ ਇੱਥੇ ਆ ਕੇ?
ਮੈਨੂੰ ਸਭ ਤੋਂ ਪਹਿਲਾਂ ਹੀ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਉਹ ਸਾਡੇ ਤੋਂ ਆਪ ਜੀ ਦੇ ਚੈਨਲ ਬੀ ਜੀ ਸੀ ਜੀ ਨੇ ਸਾਡਾ ਬੱਚਿਆਂ ਨੂੰ ਸਨਮਾਨ ਕਰਨ ਲਈ ਤੇ ਆਪਣੇ ਹੌਸਲਾ ਅਫਜ਼ਾਈ ਲਈ ਸਾਨੂੰ ਕੁਝ ਸਮਾਂ ਦਿੱਤਾ ਗਿਆ। ਮੈਂ ਬਹੁਤ ਖੁਸ਼ ਨਸੀਬ ਹਾਂ ਜੋ ਸਾਨੂੰ ਇਸ ਸੰਗਰੂਰ ਜ਼ਿਲ੍ਹੇ 'ਚ ਸੁਨਾਮ ਟੂ ਬਲਾਕ ਅ, ਵਿੱਚ ਮੈਨੂੰ ਕੁਝ ਸਮਾਂ ਹੀ ਹੋਇਆ ਪੜ੍ਹਾਉਣ ਲਈ ਆਇਆ ਇੱਥੇ ਜੀ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਡੀ ਬੱਚੀ ਤਰਨਜੋਤ ਕੌਰ ਜੀ ਪਹਿਲੇ ਸਥਾਨ 'ਤੇ ਪੰਜਾਬ 'ਚੋਂ ਆਈ ਹੈ ਜੀ। ਬਾਕੀ ਪੰਜਾਬ ਦੇ ਕੁਝ ਬਹੁਤ ਜ਼ਿਆਦਾ ਬੱਚੇ ਨੇ, ਪੰਜ ਸੌ ਦੇ ਕਰੀਬ ਬੱਚਾ ਜੀ, ਜੇ ਉਹ ਫਸਟ ਪੋਜੀਸ਼ਨ ਲੈ ਕੇ ਹਾਸਲ ਹੋਏ ਨੇ। ਮੈਂ ਇਸ ਤੋਂ ਵੱਧ ਸਾਰੇ ਮਾਪਿਆਂ ਨੂੰ ਵੱਧ ਕ- ਵਧਾਈ ਦੇ ਰਿਹਾ ਜਿਨ੍ਹਾਂ ਨੇ ਆਪਣੇ ਬੱਚੇ ਪਰ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਹੁਣ ਪੜ੍ਹਾ ਰਹੇ ਨੇ, ਅਤੇ ਅਸੀਂ ਉਮੀਦ ਕਰਦੇ ਹਾਂ ਸਾਰੇ ਹੀ ਮਾਤਾ ਪਿਤਾ ਨੂੰ ਕਿ ਸਾ ਹਰ ਇੱਕ ਬੱਚਾ ਸਰਕਾਰੀ ਸਕੂਲ 'ਚ ਪੜ੍ਹੇ ਅਤੇ ਪੰਜਾਬ ਦੀਆਂ ਸਹੂਲਤਾਂ, ਪੰਜਾਬ ਸਰਕਾਰ ਦੇ ਜੋ ਸਹੂਲਤਾਂ ਦੇ ਰਹੇ ਹਨ, ਅਤੇ ਉਹਨਾਂ ਨਾਲ ਜ਼ਰੂਰ ਜੁੜੇ, ਤਾਂ ਕਿ ਸਾਡੇ ਪੰਜਾਬ ਦਾ ਪੈਸਾ ਅਤੇ ਮਿਹਨਤ ਜੋ ਬੱਚਿਆਂ ਦੀ ਜ਼ਰੂਰ ਪੱਲੇ ਪੈ ਸਕੇ ਜੀ। ਧੰਨਵਾਦ ਜੀ।
Thank you.